ਇਹ ਸੱਟ ਸੀ ਉਹਨਾਂ ਜਾਤੀ ਅਭਿਮਾਨੀ ਬ੍ਰਾਹਮਣਾਂ ਨੂੰ, ਜਿਹੜੇ ਵੱਖੋ ਵੱਖਰੇ ਆਪਣੇ ਆਪ ਦਾ ਜਿਹੜਾ ਤੁਸੀਂ ਆਮ ਤੌਰ ਤੇ ਸੁਣਦੇ ਹੋ ਨਾ, ਪੰਮਾ ਪ੍ਰੋਹਤ ਜਾਂ ਪਰਮਾਨੰਦ ਪੰਡਤ। ਇਹ ਪਰਮਾਨੰਦ ਪੰਡਤ ਕਦੇ ਆਨੰਦ ਗਹਿਰਾਈ ਦੇ ਵਿੱਚ ਉਤਰਨ ਵਾਲਾ ਸੀ। ਉਹ ਤਰੀਕਾ ਸੀ ਕਲਮ ਦਾ, ਸ਼ਬਦ ਦੇ ਸਿਧਾਂਤ ਦਾ। ਉਸ ਦੇ ਲਈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸਮੇਂ ਦੇ ਵਿੱਚ ਉਹ ਪ੍ਰੇਮ ਦੀ, ਸ਼ਾਂਤੀ ਦੀ ਹੱਦ ਟਪਾ ਦਿਆਂਗੇ, ਉਦੋਂ ਅੱਗੇ ਹੱਦ ਨਹੀਂ ਹੋਏਗੀ ਸ਼ਾਂਤੀ ਦੀ। ਸਾਡੇ ਤੋਂ ਬਾਅਦ ਤੁਸੀਂ ਉਸ ਭਾਸ਼ਾ ਵਿੱਚ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਚੱਲਦੀ ਸੀ। ਗੁਰੂ ਅਮਰਦਾਸ ਮਹਾਰਾਜ ਨੇ ਸੰਗਤ ਅਤੇ ਪੰਗਤ ਦਾ ਜੋ ਵਿਧਾਨ ਦਿੱਤਾ, ਉਹਦੇ ਉੱਤੇ ਪੁਰਜੋਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਰਾ ਦਿੱਤਾ ਔਰ ਗੁਰੂ ਪਾਤਸ਼ਾਹ ਜੀ ਨੇ ਪਹਿਲਾਂ ਲੰਗਰ ਦੀ ਪ੍ਰਥਾ, ਬੜੀਆਂ ਸੰਗਤਾਂ ਅਨੰਦਪੁਰ ਸਾਹਿਬ ਆਉਂਦੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ
ਜੋਗੀਆਂ ਮਤਵਾਰੇ ਜੋਗੀਆਂ
ਗਾਠੀ ਬਿਨ।
ਏਕੇ ਸੂਤ ਪਰੋਏ ਮਣੀਏ, ਗਾਠੀ ਭਿਨ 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 ਤਣੀਏ। ਫਿਰਤੀ ਮਾਲਾ ਗਾਠੀ ਭਿਨ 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 ਤਣੀਏ। ਏਕੇ ਸੂਤ ਪਰੋਏ ਮਣੀਏ, ਗਾਠੀ ਭਿਨ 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 ਤਣੀਏ। ਫਿਰਤੀ ਮਾਲਾ ਯੋਗੀ ਕੁਰੀ ਅਨੂਪ ਵਾਚੈ, ਸੁਨ ਜੋਗੀ ਕੈ ਮਨ ਮੀਠੇ ਲਾਗੈ। ਜੋਗੀਆ ਮਤਵਾਰੋ ਰੇ ਜੋਗੀਆ, ਮਤਵਾਰੋ ਰੇ ਜੋਗੀਆ, ਮਤਵਾਰੋ ਰੇ। ਅਨੂਪ ਵਾਚੈ, ਜੋਗੀਆ ਮਤਵਾਰੋ ਰੇ ਜੋਗੀਆ, ਜੋਗੀਆ ਮਤਵਾਰੋ ਰੇ ਜੋਗੀਆ ਮਤਵਾਰੋ। ਸਭ ਰਾਜਨ ਕੇ ਰਾਜਾ ਤੁਮ ਹੋ, ਸਭ ਰਾਜਨ ਕੇ ਰਾਜਾ ਤੁਮ ਹੋ। ਆਪੇ ਆਪ, ਆਪੇ ਆਪ, ਆਪੇ ਆਪ ਗਰੀਬ।
ਭਾਜੀ, ਪਿੱਛੇ ਆ ਮਾੜਾ ਜਿਹਾ। ਹੋ ਗਈ, ਹੋ ਗਈ।
ਭਾਵੇਂ ਬਤਾਲੀ ਯੁੱਗ ਵੀ ਕਰੀ ਜਾਈਏ ਤਾਂ ਵੀ ਥੋੜੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਿੱਥੇ ਸੰਤ ਸਨ, ਉੱਥੇ ਸਿਪਾਹੀ ਵੀ ਨੇ। ਔਰ ਖਾਲਸੇ ਨੂੰ ਉਹਨਾਂ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਤ ਸਿਪਾਹੀ ਦਾ ਰਤਬਾ ਖਾਲਸੇ ਨੂੰ ਬਖਸ਼ਿਸ਼ ਕੀਤਾ।
ਆਪਣਾ ਰੂਪ ਬਖਸ਼ਿਸ਼ ਕੀਤਾ। ਉਹ ਪੜ੍ਹਦੇ ਨੇ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਵੀ ਆਪ ਉਹਨਾਂ ਨੂੰ ਸਰਵਣ ਕਰਦੇ। ਦਸਮ ਗੁਰਬਾਣੀ ਭਾਵੇਂ ਬਾਣੀ ਮਹਿੰਗੀ ਹੈ ਸਾਧ ਸੰਗਤ ਜੀ, ਪਰ ਉਹਦਾ ਉਚਾਰਨ ਸਤਿਗੁਰਾਂ ਨੇ ਬਹੁਤ ਸੋਹਣਾ ਕੀਤਾ ਹੈ। ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਿਕ ਰਹਾਕੋ ਰਹੀਮ, ਅਮਾ ਬਖਸ਼ ਬਖਸ਼ਿੰਦ ਓ ਦਸਤਗੀਰ, ਰਜ਼ਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ। ਸਤਿਗੁਰੂ ਜੀ ਨੇ ਸਾਨੂੰ ਇਹ ਵੀ ਦੱਸਿਆ, ਉਸ ਪਵਿੱਤਰ ਤਾਕਤ ਹੈ ਜੋ ਜ਼ਫਰਨਾਮਾ ਸਾਹਿਬ ਲਿਖਦੇ ਨੇ, ਉਹ ਜ਼ਫਰਨਾਮਾ।
ਸਭ ਰਾਜਨ ਕੇ ਰਾਜਾ ਤੁਮ ਹੋ, ਸਭ ਰਾਜਨ ਕੇ ਰਾਜਾ ਤੁਮ ਹੋ। ਆਪੇ ਆਪ, ਆਪੇ ਆਪ, ਆਪੇ ਆਪ ਗਰੀਬ।
ਇੱਥੇ ਅੱਜ ਹਾਜ਼ਰ ਹੋਏ। ਸੋ ਬਹੁਤ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਅੱਜ ਦੇ ਇਸ ਮੌਕੇ ਤੇ ਹਾਜ਼ਰੀ ਭਰਦੀਆਂ, ਬਹੁਤ ਦੂਰ ਦੂਰ ਤੋਂ ਸੰਗਤ, ਇਸ ਇਲਾਕੇ ਦੀ ਸੰਗਤ ਅਤੇ ਵਿਸ਼ੇਸ਼ ਕਰਕੇ ਸਾਡੇ ਬਹੁਤ ਹੀ ਸਨਮਾਨਯੋਗ ਬਾਬਾ ਸੁੱਚਾ ਸਿੰਘ ਜੀ, ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ, ਜੋ ਸਮੁੱਚੇ ਪ੍ਰੋਗਰਾਮਾਂ ਵਿੱਚ ਸੰਗਤਾਂ ਲਈ ਬਹੁਤ ਵੱਡੇ ਪੱਧਰ ਤੇ ਲੰਗਰਾਂ ਦੀ ਹੋਰ ਸਹੂਲਤਾਂ ਜੋ ਵੀ ਉਹ ਸਾਰੇ ਪ੍ਰਬੰਧ ਕਰਦੇ ਆ। ਸੋ ਮੈਂ ਬੇਨਤੀ ਕਰਾਂਗਾ ਸਾਰੇ, ਗਿਆਨੀ ਜੋਗਿੰਦਰ ਸਿੰਘ ਜੀ ਕਿੱਥੇ? ਅੱਗੇ ਆਓ ਜੀ। ਗਿਆਨੀ ਜੋਗਿੰਦਰ ਸਿੰਘ ਜੀ ਮੈਨੇਜਰ ਸਾਹਿਬਾਨ ਸਾਰੇ ਸਨਮਾਨ ਸਿੰਘ ਸਾਹਿਬ ਜੀ ਦਾ ਕਰਨਗੇ। ਬੋਲੇ ਸੋ ਨਿਹਾਲ। ਗੁਰੂ ਪਿਆਰੀ ਸਾਧ ਸੰਗਤ, ਇਹ ਸਥਾਨ ਕਲਗੀਧਰ ਪਿਤਾ ਦਸ਼ਮੇਸ਼ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਸਥਾਨ ਹੈ। ਅਤੇ ਇੱਥੇ ਸਭ ਤੋਂ ਵੱਡੀ ਜਿਹੜੀ ਅੱਜ ਮਾਣ ਵਾਲੀ ਗੱਲ ਹੈ ਕਿ ਆਪਾਂ ਜਿਹੜਾ ਦਿਹਾੜਾ ਮਨਾ ਰਹੇ ਹਾਂ, ਜਿਹੜੇ ਗ੍ਰੰਥ ਸਤਿਗੁਰਾਂ ਨੇ ਸੰਪੂਰਨ ਕੀਤੇ, ਚੌਪਈ ਸਾਹਿਬ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਤ ਸਿਪਾਹੀ ਦਾ ਰੁਤਬਾ ਖਾਲਸੇ ਨੂੰ ਬਖਸ਼ਿਸ਼ ਕੀਤਾ, ਆਪਣਾ ਰੂਪ ਬਖਸ਼ਿਸ਼ ਕੀਤਾ। ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਸੰਪੂਰਨ ਹੁੰਦਾ ਹੈ, ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈ। ਔਰ ਜਦੋਂ ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਦੀ ਦਾਤ ਗੁਰਸਿੱਖਾਂ ਨੂੰ ਬਖਸ਼ਦੇ ਹਨ, ਅੰਮ੍ਰਿਤ ਛਕਾਉਂਦੇ ਹਨ, ਰਹਿਣੀ ਬਹਿਣੀ ਤੋਂ ਜਦੋਂ ਜਾਣੂ ਕਰਵਾਉਂਦੇ ਹਨ, ਉਸ ਵੇਲੇ ਹਰ ਸਿੱਖ ਨੂੰ ਉਹਨਾਂ ਵੱਲੋਂ ਇਹ ਹੁਕਮ ਹੁੰਦਾ ਹੈ ਕਿ ਹਰ ਸਿੱਖ ਨੇ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਜਾਪ ਕਰਨਾ ਹੈ, ਸ਼ਾਮ ਨੂੰ ਸੋਧਰ ਦਾ ਪਾਠ ਕਰਨਾ ਹੈ ਔਰ ਸੌਣ ਵੇਲੇ ਸੋਹਿਲਾ ਸਾਹਿਬ ਜੀ ਦੇ ਪਾਠ ਕਰਨੇ ਨੇ। ਵੱਧ ਗੁਰਬਾਣੀ ਕੋਈ ਵੀ ਗੁਰੂ ਕਾ ਸਿੱਖ ਜਿੰਨੀ ਮਰਜ਼ੀ ਪੜ੍ਹੀ ਜਾਵੇ, ਕੋਈ ਮਨਾਹੀ ਨਹੀਂ, ਪਰ ਹਰ ਸਿੱਖ ਵਾਸਤੇ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਔਰ ਸ਼ਾਮ ਨੂੰ ਸੋਧਰ ਔਰ ਸੌਣ ਵੇਲੇ ਸੋਹਿਲਾ ਸਾਹਿਬ ਜੀ ਦਾ ਪਾਠ ਕਰਨਾ, ਇਹ ਪੰਜ ਪਿਆਰੇ ਸਾਹਿਬਾਨਾਂ ਦਾ ਹੁਕਮ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਇਸ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਾਹਨ ਸ਼ਾਹ ਗੁਰੂ ਗੋਬਿੰਦ ਸਿੰਘ। ਐਸੇ ਮਹਾਨ ਸਤਿਗੁਰੂ ਸਾਹਿਬ ਕਮਾਲ, ਅੰਮ੍ਰਿਤ ਕੇ ਦਾਤੇ, ਪੰਥ ਦੇ ਵਾਲੀ, ਸਰਬੰਸ ਦਾਨੀ, ਕਲਗੀਧਰ ਪਿਤਾ, ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ, ਤਿਨਾਂ ਦੁਆਰਾ ਇਸੇ ਹੀ ਪਾਵਨ ਪਵਿੱਤਰ ਮਹਾਨ ਅਸਥਾਨ ਗੁਰਦੁਆਰਾ ਸ੍ਰੀ ਭਿੰਮੌਰ ਸਾਹਿਬ ਜੀ ਵਿਖੇ ਭਾਦਰਵ ਸੁਦੀ ਅਸ਼ਟਮੀ ਵਾਲੇ ਦਿਨ ਸਾਡੇ ਕਲਯੁਗੀ ਜੀਵਾਂ ਉੱਤੇ ਮਹਾਨ ਪਰ ਉਪਕਾਰ ਕਰਦਿਆਂ ਹੋਇਆਂ ਪਵਿੱਤਰ ਬਾਣੀ ਸ੍ਰੀ ਚੌਪਈ ਸਾਹਿਬ ਜੀ ਦਾ ਉਚਾਰਨ ਕੀਤਾ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਇਹ ਪਵਿੱਤਰ ਬਾਣੀ ਜੋ ਹਰ ਸਿੱਖ ਰੋਜ਼ਾਨਾ ਅੰਮ੍ਰਿਤ ਵੇਲੇ ਆਪਣੇ ਨਿਤਨੇਮ ਦੇ ਵਿੱਚ ਪੜ੍ਹਦਾ ਹੈ, ਸ਼ਾਮ ਨੂੰ ਸੋਧਰ ਰਹਿਰਾਸ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਵਿੱਚ ਇਸ ਬਾਣੀ ਤੋਂ ਪੜ੍ਹਿਆ ਜਾਂਦਾ ਹੈ ਔਰ ਇਸ ਪਵਿੱਤਰ ਬਾਣੀ ਤੋਂ ਬਗੈਰ ਕਿਸੇ ਵੀ ਗੁਰਸਿੱਖ ਦਾ ਨਿਤਨੇਮ ਸੰਪੂਰਨ ਨਹੀਂ ਹੁੰਦਾ।
ਜਿੱਥੇ ਗੁਰੂ ਕਾ ਹਰ ਇੱਕ ਪਿਆਰਾ ਸਿੱਖ ਇਹ ਬਾਣੀ ਪੜ੍ਹਦਾ ਹੈ, ਨਿਤਨੇਮ ਕਰਦਾ ਹੈ, ਉੱਥੇ ਹੀ ਜਦੋਂ ਸਤਿਕਾਰਯੋਗ ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਦਾ ਬਾਟਾ ਤਿਆਰ ਕਰਦੇ ਨੇ, ਉਸ ਸਮੇਂ ਇਹ ਪਵਿੱਤਰ ਬਾਣੀ ਦਾ ਜਿਹੜਾ ਪਾਠ ਹੈ ਉਹ ਕੀਤਾ ਜਾਂਦਾ ਹੈ। ਜਿੱਥੇ ਜਪਜੀ ਸਾਹਿਬ ਪੜ੍ਹਿਆ ਜਾਂਦਾ ਹੈ, ਜਾਪ ਸਾਹਿਬ ਪੜ੍ਹਿਆ ਜਾਂਦਾ ਹੈ, ਤਵੈ ਪ੍ਰਸਾਦ ਸਵਈਏ ਪੜ੍ਹੇ ਜਾਂਦੇ ਨੇ, ਚੌਪਈ ਸਾਹਿਬ ਜੀ ਦਾ ਉਚਾਰਨ ਵੀ ਪੰਜ ਪਿਆਰੇ ਸਿੰਘ ਸਾਹਿਬਾਨਾਂ ਵੱਲੋਂ ਕੀਤਾ ਜਾਂਦਾ ਹੈ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਅੰਮ੍ਰਿਤ ਕੇ ਦਾਤੇ ਪੰਥ ਦੇ ਵਾਲੀ ਸਰਬੰਸਦਾਨੀ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸਾਡੇ ਕਲਯੁਗੀ ਜੀਵਾਂ ਉੱਤੇ ਮਹਾਨ ਪਰਉਪਕਾਰ ਕੀਤਾ। ਅੱਜ ਦੇ ਦਿਨ ਭਾਦਰਵ ਸੁਦੀ ਅਸ਼ਟਮੀ ਵਾਲੇ ਦਿਨ ਸ਼੍ਰੀ ਭਿਭੌਰ ਸਾਹਿਬ ਵਿਖੇ ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸ਼੍ਰੀ ਚੌਪਈ ਸਾਹਿਬ ਜੀ ਦੀ ਪਵਿੱਤਰ ਬਾਣੀ ਦਾ ਉਚਾਰਨ ਕੀਤਾ। ਇਹ ਪਵਿੱਤਰ ਬਾਣੀ ਹਰ ਸਿੱਖ ਅੰਮ੍ਰਿਤ ਵੇਲੇ ਰੋਜ਼ਾਨਾ ਨਿਤਨੇਮ ਦੇ ਵਿੱਚ ਪੜ੍ਹਦਾ ਹੈ ਔਰ ਜਦੋਂ ਪੰਜ ਪਿਆਰੇ ਸਿੰਘ ਸਾਹਿਬਾਨ ਅੰਮ੍ਰਿਤ ਦਾ ਬਾਟਾ ਤਿਆਰ ਕਰਦੇ ਨੇ, ਉਸ ਵੇਲੇ ਵੀ ਇਹ ਪਵਿੱਤਰ ਬਾਣੀ ਜ਼ਰੂਰ ਪੜ੍ਹੀ ਜਾਂਦੀ ਹੈ। ਕਿਸੇ ਵੀ ਸਿੱਖ ਦਾ ਨਿਤਨੇਮ ਇਸ ਪਵਿੱਤਰ ਬਾਣੀ ਤੋਂ ਬਗੈਰ ਸੰਪੂਰਨ ਨਹੀਂ ਹੁੰਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇ ਦਿਨ ਸਤਿਗੁਰਾਂ ਨੇ ਸਾਡੇ ਉੱਤੇ ਬੜਾ ਵੱਡਾ ਪਰ ਉਪਕਾਰ ਕੀਤਾ ਹੈ ਔਰ ਭਾਦਰਵ ਸੁਦੀ ਅਸ਼ਟਮੀ ਦਾ ਪਵਿੱਤਰ ਦਿਹਾੜਾ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਵਾਲਿਆਂ ਮਹਾਂਪੁਰਖਾਂ ਵੱਲੋਂ ਬੜੀ ਸ਼ਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਅੱਜ ਵੀ ਅੰਮ੍ਰਿਤ ਵੇਲੇ ਤੋਂ ਦੀਵਾਨ ਸਜੇ ਹਨ, ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ। ਸਤਿਗੁਰੂ ਜੀ ਕਿਰਪਾ ਕਰਨ, ਸਮੁੱਚੀਆਂ ਹੀ ਸੰਗਤਾਂ ਦੀ ਹਾਜ਼ਰੀ ਤਿਲ ਫੁੱਲ ਭੇਟਾ ਆਪਣੇ ਦਰ ਤੇ ਪ੍ਰਵਾਨ ਕਰਨ। ਸਮੁੱਚੀ ਹੀ ਸੰਗਤ ਨੂੰ ਭਾਦਰਵ ਸੁਦੀ ਅਸ਼ਟਮੀ ਦੇ ਚੌਪਈ ਉਚਾਰਨ ਦੇ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਪਵਿੱਤਰ ਧਰਤੀ ਤੇ ਖੜ੍ਹੇ ਹਾਂ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੌਪਈ ਉਚਾਰਨ ਕੀਤੀ। ਇਹ ਬਹੁਤ ਹੀ ਰਮਣੀਕ ਜਗ੍ਹਾ ਹੈ ਜਿੱਥੇ ਸੈਦੇ ਮਲਾਹ ਦੀ ਭਾਵਨਾ ਸੀ ਕਿ ਦਸਵੇਂ ਪਾਤਸ਼ਾਹ ਦਾ ਸਾਡਾ ਕਦੋਂ ਮੇਲ ਹੋਵੇਗਾ। ਮਹਾਰਾਜ ਦਿਲਾਂ ਦੀਆਂ ਜਾਣਨ ਵਾਲੇ ਨੇ, ਉਹਨਾਂ ਨੇ ਸੈਦੇ ਮਲਾਹ ਦੀ ਪੁਕਾਰ ਨੂੰ ਸੁਣਦਿਆਂ ਹੋਇਆਂ ਜਦੋਂ ਇੱਥੇ ਆਏ, ਇੱਥੇ ਫਿਰ ਚੌਪਈ ਉਚਾਰਨ ਕੀਤੀ। ਇਸ ਪਵਿੱਤਰ ਸਥਾਨ ਦੀ ਸੇਵਾ ਕਾਰ ਸੇਵਾ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਭਲਵਾਨ, ਜਿਨ੍ਹਾਂ ਨੇ ਬੜੇ ਤਨਦੇਹੀ ਦੇ ਨਾਲ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਦੀ ਕਿਰਪਾ ਸਦਕਾ ਸੇਵਾਵਾਂ ਕਰਾਈਆਂ। ਇਸ ਟਾਈਮ ਜਥੇ ਦੇ ਮੁਖੀ ਬਾਬਾ ਸੁੱਚਾ ਸਿੰਘ ਜੀ, ਜਿਨ੍ਹਾਂ ਦੀ ਸੁਚੱਜੀ ਅਗਵਾਈ ਦੇ ਵਿੱਚ ਇਹ ਸਾਰੇ ਕਾਰਜ ਚੱਲ ਰਹੇ ਨੇ। ਜਿਵੇਂ ਕਿ ਆਪ ਦੇਖ ਰਹੇ ਹੈਗੇ, ਬਹੁਤ ਹੀ ਪਹਾੜੀ ਦੇ ਉੱਪਰ ਸਤਲੁਜ ਦੇ ਕੰਢੇ ਦੇ ਉੱਤੇ ਇਹ ਖੰਡਰ ਬਣ ਚੁੱਕੀ ਜਗ੍ਹਾ ਸੀ, ਜਿਹਨੂੰ ਬਾਬਾ ਜੀ ਨੇ ਬੜੇ ਸੁਚੱਜੇ ਢੰਗ ਦੇ ਨਾਲ ਪੱਥਰਾਂ ਦੇ ਡੰਗੇ ਲਾ ਕੇ ਇਸ ਬਿਲਡਿੰਗ ਨੂੰ ਸੁਰਜੀਤ ਕੀਤਾ। ਇਹ ਇਸ ਟਾਈਮ ਕਈ ਵਰਗ ਫੁੱਟ ਜਿਹੜੀ ਬਿਲਡਿੰਗ ਆ ਉਹ ਬਣ ਚੁੱਕੀ ਆ, ਬਣ ਰਹੀ ਆ, ਸੇਵਾ ਚੱਲ ਰਹੀਆਂ ਨੇ। ਸੋ ਸੰਗਤਾਂ ਦੀ ਸੁੱਖ ਸਹੂਲਤ ਵਾਸਤੇ ਪਹਿਲਾਂ ਇੱਥੇ ਲੰਗਰ ਹਾਲ ਬਣਾਏ ਗਏ, ਸਰਾਂ ਬਣਾਈ ਗਈ, ਹੁਣ ਦੀਵਾਨ ਹਾਲ ਬਣਾਏ ਗਏ। ਇਸੇ ਤਰ੍ਹਾਂ ਹੀ ਨਿਰੰਤਰ ਸੇਵਾਵਾਂ ਜਾਰੀ ਨੇ। ਗੁਰੂ ਕਿਰਪਾ ਕਰਨ, ਦਸਵੇਂ ਪਾਤਸ਼ਾਹ ਕਬਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਈ ਚਿੱਤ ਚਿੱਤ ਕੀ ਇੱਛਾ। ਸਾਰਿਆਂ ਦੀਆਂ ਮਨੋ ਭਾਵਨਾ ਮਹਾਰਾਜ ਪੂਰੀਆਂ ਕਰਦਾ ਹੈ। ਅੱਜ ਦਾ ਦਿਨ ਇਹ ਬਹੁਤ ਵੱਡਾ ਭਾਗਾਂ ਵਾਲਾ। ਗੁਰੂ ਮਹਾਰਾਜ ਕਿਰਪਾ ਕਰਨ, ਜਿਹੜੀਆਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਆਪਣੀ ਸ਼ਰਧਾ ਭਾਵਨਾ ਲੈ ਕੇ ਇਸ ਦਰ ਦੇ ਉੱਤੇ ਨਮਸਕਾਰ ਕਰਦੀਆਂ ਨੇ, ਮਹਾਰਾਜ ਉਹਨਾਂ ਦੀਆਂ ਸਭਨਾਂ ਦੀਆਂ ਭਾਵਨਾ ਪੂਰੀਆਂ ਕਰਨ। ਜਿਹੜੀਆਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਕਾਰ ਸੇਵਾ ਦੇ ਨਾਲ ਜੁੜ ਕੇ ਇਸ ਚੱਲ ਰਹੇ ਕੁੰਭ ਦੇ ਵਿੱਚ ਯੋਗਦਾਨ ਪਾ ਰਹੀਆਂ ਨੇ, ਮਹਾਰਾਜ ਉਹਨਾਂ ਦੀਆਂ ਮਨੋਕਾਮਨਾ ਭਾਵਨਾ ਨੂੰ ਪੂਰੀਆਂ ਕਰੇ। ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੜੇ ਦਿਨਾਂ ਤੋਂ ਗੁਰੂ ਮਹਾਰਾਜ ਦਾ ਹੁਕਮ ਹੋਇਆ, ਜਦ ਦੀ ਇਹ ਫਿਲਮ ਰਿਲੀਜ਼ ਹੋਈ ਹੈ ਬੀਬੀ ਰਜਨੀ, ਤੁਸੀਂ ਦੇਖੀ ਹੋਊਗੀ। ਮੈਨੂੰ ਐਂ ਲੱਗਦਾ ਕਿ ਗੁਰੂ ਮਹਾਰਾਜ ਨੇ ਆਪ ਕਲਾ ਵਰਤਾਈ ਹੈ। ਵਾਹਿਦ ਫਿਲਮ ਨਹੀਂ, ਉਹਨੂੰ ਦੇਖ ਕੇ ਬਹੁਤ ਸਾਰੀ ਸਾਡੀ ਨਸਲ, ਸਾਡੇ ਬਜ਼ੁਰਗ, ਸਾਡੇ ਬੱਚੇ, ਸਾਡੀਆਂ ਧੀਆਂ, ਭੈਣਾਂ, ਮਾਤਾਵਾਂ ਬੜਾ ਜੁੜ ਗਏ ਨੇ ਗੁਰੂ ਦੇ ਨਾਲ। ਤੇ ਮੈਂ ਥਾਂ ਥਾਂ ਤੇ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰ ਰਿਹਾ, ਕਿਉਂਕਿ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਮੈਂ ਮਹਾਰਾਜ ਨੂੰ ਇੱਕ ਬੇਨਤੀ ਕੀਤੀ ਸੀ ਕਿ ਸੱਚੇ ਪਾਤਸ਼ਾਹ ਉਪਰਾਲਾ ਕੀਤਾ ਤੇ ਹੱਥ ਤੁਸੀਂ ਰੱਖਣਾ। ਤੇ ਗੁਰੂ ਮਹਾਰਾਜ ਨੇ ਐਸਾ ਥਾਪੜਾ ਦਿੱਤਾ, ਦਸਵੇਂ ਪਾਤਸ਼ਾਹ ਨੇ, ਗੁਰੂ ਘਰ ਨੇ, ਅਕਾਲ ਪੁਰਖ ਦਾਤਾਰ ਪਿਤਾ ਨੇ, ਸ਼ਹੀਦਾਂ ਸਿੰਘਾਂ ਨੇ ਤੇ ਬਾਬਾ ਦੀਪ ਸਿੰਘ ਜੀ ਨੇ, ਕਿ ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਜੁੜ ਗਈ। ਔਰ ਕਮਾਲ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਜਦ ਵੀ ਫਿਲਮ ਦੇਖ ਕੇ ਜਾ ਰਹੇ ਤਾਂ ਸਿੱਧਾ ਹਰਿਮੰਦਰ ਸਾਹਿਬ ਜਾ ਰਹੇ ਹੈ, ਦੁੱਖ ਭੰਜਨੀ ਬੇਰੀ ਤੇ ਜਾ ਜਾ ਕੇ ਬਹੁਤ ਸਾਰੇ ਲੋਕ, ਲੋਕਾਂ ਨੇ ਮੈਨੂੰ ਵੀ ਫੋਨ ਕੀਤਾ ਕਿ ਬਹੁਤ ਸਾਰੇ ਲੋਕ ਠੀਕ ਹੋ ਰਹੇ, ਕਿਉਂਕਿ ਲੋਕਾਂ ਦੀ ਸ਼ਰਧਾ ਬੜੀ ਜਾਗ ਗਈ। ਸੋ ਮੈਂ ਧੰਨਵਾਦ ਕਰਨ ਆਇਆ ਦਸਵੇਂ ਪਾਤਸ਼ਾਹ ਦਾ, ਗੁਰੂ ਘਰ ਦਾ, ਕਿ ਤੁਹਾਡਾ ਲੱਖ ਲੱਖ ਸ਼ੁਕਰ ਹੈ, ਸੰਗਤ ਦਾ ਜਿਨ੍ਹਾਂ ਨੇ ਹੁੰਮ ਹੁਮਾ ਕੇ ਇਸ ਫਿਲਮ ਨੂੰ ਹਿੱਟ ਕੀਤਾ ਔਰ ਇਹ ਕਲਾ ਜਿਹੜੀ ਰੱਬ ਨੇ ਵਰਤਾਈ ਉਹਨੂੰ ਆਪਣੇ ਗਲ ਨਾਲ ਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਸੰਗਤ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਜੀ? ਨੌਜਵਾਨ ਜਿਹੜੀ ਆਪਣੀ ਸੰਗਤ ਆ ਜਿਹੜੀ ਕੁਰਾਹੇ ਪੈ ਰਹੀ ਜਵਾਨੀ।
ਦੇਖੋ, ਗੱਲ ਇਹ ਹੈ ਕਿ ਪਹਿਲਾਂ ਮਾਵਾਂ ਤੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਸੀ, ਉਹ ਗੁਰੂਆਂ ਦੀਆਂ ਗੱਲਾਂ, ਸਿੰਘਾਂ ਦੀਆਂ ਗੱਲਾਂ, ਪੰਥ ਦੀਆਂ ਗੱਲਾਂ, ਸਿੱਖੀ ਦੀਆਂ ਗੱਲਾਂ, ਪੰਜਾਬ ਦੀਆਂ ਗੱਲਾਂ ਛੋਟੇ ਛੋਟੇ ਨਿਆਣਿਆਂ ਨੂੰ ਸਿਖਾਉਂਦੇ ਹੁੰਦੇ ਸੀ, ਕਹਾਣੀਆਂ ਦੱਸਦੇ ਹੁੰਦੇ ਸੀ। ਕਮਾਲ ਦੀ ਗੱਲ ਇਹ ਹੈ ਕਿ ਜਦ ਮੈਂ ਕਿਸੇ ਨੂੰ ਪਹਿਲਾਂ ਪੁੱਛਿਆ ਬੀਬੀ ਰਜਨੀ ਬਾਰੇ ਪਤਾ, ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਔਰ ਵੱਡੇ ਬੰਦਿਆਂ ਨੂੰ ਨਹੀਂ ਪਤਾ। ਪਰ ਮੈਂ ਸਮਝਦਾ ਕਿ ਜਦ ਕੁੱਖ 'ਚ ਹੈ ਨਾ ਬੱਚਾ, ਉਦੋਂ ਮਾਂ ਦਾ ਫਰਜ਼ ਬਣਦਾ ਉਹਨੂੰ ਪਾਠ ਕਰਾਉਣਾ, ਪੜ੍ਹਾਉਣਾ, ਕਿਉਂਕਿ ਜਿਹੜੀ ਚੀਜ਼ ਹੈ ਉਹ ਬਚਪਨ ਤੋਂ ਕੁੱਖ 'ਚ ਹੀ ਸ਼ੁਰੂ ਹੋਣੀ ਹੈ। ਤੇ ਮੇਰੀ ਬੇਨਤੀ ਹੈ ਕਿ ਜੇ ਆਪਾਂ ਉਪਰਾਲਾ ਕਰਾਂਗੇ, ਗੁਰੂ ਘਰ ਨਾਲ ਜੋੜਾਂਗੇ, ਕਿਉਂਕਿ ਪੜ੍ਹਦਾ ਜਿਹੜਾ ਅੱਜ ਕੱਲ੍ਹ ਕਿਤਾਬਾਂ ਕੋਈ ਪੜ੍ਹਦਾ ਨਹੀਂ, ਹਿਸਟਰੀ ਬਾਈ ਜੀ ਕੋਈ ਨਹੀਂ ਪੜ੍ਹਦਾ, ਸਕੂਲਾਂ 'ਚ ਕੋਈ ਜਾ ਕੇ ਰਾਜੀ ਨਹੀਂ, ਕਾਲਜਾਂ 'ਚ ਜਾ ਕੇ ਰਾਜੀ ਨਹੀਂ। ਮੈਂ ਸਮਝਦਾ ਜਿਹੜਾ ਸਿਨੇਮਾ ਹੈ ਨਾ, ਇਹਦਾ ਬੜਾ ਇਫੈਕਟ ਹੈ ਜੀ, ਬਹੁਤ ਸੰਗਤ 'ਤੇ ਇਫੈਕਟ ਹੋਇਆ ਜੀ। ਤੁਸੀਂ ਆਪ ਵੀ ਦੇਖਿਆ ਜੀ, ਤੁਸੀਂ ਆਪ ਵਰਤ ਰਹੇ ਹੋ ਵਿੱਚ। ਸੋ ਮੈਂ ਸਮਝਦਾ ਕਿ ਜੇ ਮਾੜਾ ਜਿਹਾ ਸਾਡੇ ਐਸ ਜੀ ਪੀ ਸੀ ਵਾਲੇ ਸਾਨੂੰ ਥੋੜ੍ਹੀ ਜਿਹੀ ਇਜਾਜ਼ਤ ਦੇ ਦੇਣ, ਤੇ ਮੈਂ ਸਮਝਦਾ ਵੀ ਪੰਜਾਂ ਸਾਲਾਂ 'ਚ ਮਹਾਰਾਜ ਦੀ ਕਿਰਪਾ ਨਾਲ ਥਾਪੜੇ ਨਾਲ ਕੁਛ ਦਾ ਕੁਛ ਹੋ ਜਾਊਗਾ। ਕਿਉਂਕਿ ਜਦ ਆਪਾਂ ਗੁਰੂ ਦਾ ਨਾਂ, ਰੱਬ ਦਾ ਨਾਂ ਲੈਣਾ ਸ਼ੁਰੂ ਕਰ ਦਾਂਗੇ, ਤੇ ਫਿਰ ਆਪਣੇ 'ਚੋਂ ਧਰਮ ਨਾਂ ਦੀ ਚੀਜ਼, ਵਰਗ ਨਾਂ ਦੀ ਚੀਜ਼, ਊਠ ਬੈਠ ਕੋਈ ਨੀਚ ਨਹੀਂ ਹੈ, ਉਹ ਸਭ ਬਰਾਬਰ ਹੀ ਨੇ। ਸੋ ਮੇਰੇ ਖਿਆਲ ਨਾਲ ਕਿ ਸਿਨੇਮਾ ਜਿਹੜਾ ਹੈ ਅੱਜ ਦੀ ਡੇਟ 'ਚ ਬਹੁਤ ਵੱਡੀ ਪੜ੍ਹਾਈ ਹੈ। ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜ੍ਹਿਆ ਹੋਣਾ, ਉਸ ਵੇਲੇ ਪੜ੍ਹਾਈ ਉੱਚ ਕੋਟੀ ਦੀ ਸੀ, ਬਜ਼ੁਰਗ ਪੜ੍ਹੇ ਸੀ, ਪਿੰਡਾਂ ਦੇ ਵਿੱਚ ਆਪਣੇ ਸ਼ਸਤਰਧਾਰੀ ਫੌਜ ਸੀ, ਆਪਣੇ ਫੈਸਲੇ ਆਪ ਕਰਦੇ ਸੀ ਔਰ ਪੜ੍ਹਾਈ ਲੋਕ ਬਾਹਰੋਂ ਪੜ੍ਹਨ ਆਉਂਦੇ ਸੀ। ਸੋ ਮੈਂ ਸਮਝਦਾ ਉਹ ਸਮਾਂ ਆਪਣੇ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ, ਛੇਤੀ ਆ ਜਾਊਗਾ ਜੇ ਆਪਾਂ ਫਿਲਮਾਂ ਉਸ ਪੱਧਰ ਦੀਆਂ ਬਣਾਈਏ।
ਤੁਹਾਡੇ ਵੱਲੋਂ ਅਪੀਲ ਹੀ ਹੈ ਜੀ।
ਅਪੀਲ ਹੀ ਕਰ ਸਕਦਾ, ਦਰਖਾਸਤ ਹੀ ਕਰ ਸਕਦਾ। ਉਹਨਾਂ ਸਾਡੇ ਵੱਡ ਵਡੇਰੇ ਹੈ, ਸਾਨੂੰ ਇਜਾਜ਼ਤ ਦੇ ਦੇਣ ਥਾਪੜਾ ਦੇ ਕੇ, ਕਿਉਂਕਿ ਹੁਣ ਦੇਖੋ ਦਾਸਤਾਨ ਸਰਹੰਦ ਸੀ, ਉਹਨਾਂ ਨੇ ਸਾਨੂੰ ਪਰਮਿਸ਼ਨ ਵੀ ਦੇਤੀ, ਸਾਰਾ ਕੁਝ ਦੇਤਾ, ਉਹਨੇ ਫਿਲਮ ਦੇਖੀ ਵੀ, ਫਿਰ ਫਿਲਮ ਬੰਦ ਕਰਾਤੀ। ਨੁਕਸਾਨ ਕਿਹਦਾ ਹੋਇਆ? ਸਿੱਖ ਕੌਮ ਦਾ ਹੋਇਆ ਨਾ ਜੀ, ਪੰਜਾਬ ਦਾ ਹੋਇਆ।
ਜੀ।
ਸੋ ਨੁਕਸਾਨ ਆਪਾਂ ਨਾ ਕਰੀਏ। ਜੇ ਕੋਈ ਚੀਜ਼ ਬਣਾਉਂਦਾ ਔਰ ਉਸ ਮਰਿਆਦਾ 'ਚ ਬਣਾਉਂਦਾ, ਉਹਨੂੰ ਪ੍ਰਫੁੱਲਤ ਕਰੀਏ, ਉਹਨੂੰ ਆਪ ਜ਼ੋਰ ਲਾ ਕੇ ਉਹਨੂੰ ਅੱਗੇ ਤੋਰੀਏ। ਇਹ ਮੇਰੀ ਬੇਨਤੀ ਹੈ ਜੀ।
ਨਾ ਸੋ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।